ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਗਊਆਂ ਦਾ ਫਾਰਮ ਆ, ਚੰਗਾ ਪਸ਼ੂ ਰੱਖਦੇ ਆ ਤੇ ਆਹ ਮੱਝਾਂ ਜਿਹੜੀਆਂ ਕੋਈ ਇੱਕ ਦੋ ਰੱਖੀਆਂ, ਉਹ ਦੁੱਧ ਪੀਣ ਨੂੰ ਰੱਖੀਆਂ ਘਰੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਚੰਗੇ ਕੱਦ ਕਾਠ ਵਾਲੀ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ। ਇਹਦੀ ਬਣਦੀ ਡਿਟੇਲ ਦੋਸਤੋ ਆਪਾਂ ਆਪ ਹੀ ਦੇਵਾਂਗੇ। ਨਾਂ ਦੋਸਤੋ ਬਾਈ ਦਾ ਮੈਂ ਤੁਹਾਨੂੰ ਦੱਸ ਦਿੰਨਾ, ਪਿੰਡ ਖਿੜਕੀਆਂ ਵਾਲਾ ਅਰਸ਼ ਆ ਬਾਈ ਦਾ ਨਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਨੰਬਰ ਬਾਈ ਜੀ ਦਾ ਮੈਂ ਦੱਸ ਦਿਆਂ, 98735 98773 51069। ਦੁਬਾਰਾ ਫੇਰ ਨੰਬਰ ਦੱਸ ਦਿਆਂ ਦੋਸਤੋ, 98773 51069 ਇਹ ਨੰਬਰ ਆ। ਪਿੰਡ ਕੌਣੀ ਤੇ ਦੂਜਾ ਸੂਆ ਝੋਟੀ ਆ ਦੋਸਤੋ ਤੇ ਗੱਭਣ ਇਹ ਹੈਗੀ ਆ ਗੱਗੂ ਬੁੱਲ ਤੋਂ, 75 77 ਦਾ ਬੱਚਾ ਉਹ ਗੱਗੂ ਜਿਹਤੋਂ ਇਹ ਗੱਭਣ ਤੇ ਹਫਤਾ 10 ਦਿਨ ਲੈਂਦੀ ਆ ਦੋਸਤੋ, 12 ਦਿਨ ਵੀ ਲੈ ਸਕਦੀ ਆ ਤੇ 8-10 ਦਿਨ ਤਾਂ ਇਹਦੇ ਦਿਨ ਪੂਰੇ ਹੋਣ ਚ ਪਏ ਆ। ਤੇ ਪਹਿਲੇ ਸੂਏ ਦੋਸਤੋ ਇਹਨੇ ਤੁਲਮਾ ਦੁੱਧ ਕੱਢਿਆ 14 ਲੀਟਰ, ਪੂਰੇ ਡੱਬੇ ਮਾਰਮਾ ਬਾਈ ਕਹਿੰਦਾ ਵੀ ਤੋਲਿਆ ਵਿਆ ਤੇ ਚੰਗਾ ਕੱਦ ਕਾਠ ਆ, ਸੋਹਣਾ ਥਣ ਹਵਾਨਾ ਦੋਸਤੋ ਤੁਹਾਨੂੰ ਦਿਖਾਉਣੇ ਆ ਤੇ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਥਣਾਂ ਦਾ ਜਿਹੜਾ ਸਾਈਜ਼ ਗੈਪ ਆ ਉਹ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਬਹੁਤ ਹੀ ਚੰਗਾ ਥਣ ਲੱਗਿਆ, ਮੋਟਾ ਮੋਟਾ ਤੇ ਮੁੱਠੀ ਦੀ ਚੁਆਈ ਵਾਲਾ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਵਿਖਾਉਣੇ ਆ। ਸਿੰਗਾਂ ਦਾ ਸਾਈਜ਼ ਦੇਖ ਲਓ ਦੋਸਤੋ, ਪਿੱਛੋਂ ਹੋ ਕੇ ਕੁੰਡਾ ਸਿੰਗ ਵੈਸੇ ਸੋਹਣਾ ਤੇ ਲੰਮੀ ਬਹੁਤ ਆ ਵੇਲ ਵੂਲ ਦੀ। ਪੂਛ ਦਾ ਦੁੰਬ ਕੋਈ ਦੋ ਚਾਰ ਵਾਲ ਵਿੱਚੋਂ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ ਆ ਦੋਸਤੋ। ਪਿੱਠ ਪੁੜਾ ਬਹੁਤ ਚੰਗਾ, ਲੰਮਾ ਪਿੱਠ ਪੁੜਾ ਤੇ ਚੌੜਾ ਵੀ ਚੰਗਾ। ਦੂਜੇ ਪਾਸੇ ਤੋਂ ਵੀ ਤੁਹਾਨੂੰ ਵਿਖਾਉਣੇ ਆ ਦੋਸਤੋ ਇਹਨੂੰ। ਦੇਖ ਸਕਦੇ ਹੋ ਦੋਸਤੋ, ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਮੋਟਾ ਮੋਟਾ ਥਣ ਆ। ਬਹੁਤ ਹੀ ਸ਼ਾਨਦਾਰ ਹਵਾਨਾ ਤਿਆਰ ਕਰਨਾ ਦੋਸਤੋ ਇਹਨੇ। ਕੱਦ ਕਾਠ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਚੰਗਾ ਤੇ ਤੋਰ ਕੇ ਤੁਹਾਨੂੰ ਦੋਸਤੋ ਇਹ ਦਿਖਾ ਦਿੰਦੇ। ਦੇਖ ਸਕਦੇ ਹੋ ਦੋਸਤੋ ਪਿੱਛੋਂ ਵੀ ਤੁਸੀਂ, ਬਾਕੀ ਤੁਰਦਿਆਂ ਤਾਂ ਤੁਹਾਨੂੰ ਨਹੀਂ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਹੈ। ਦੇਖ ਸਕਦੇ ਹੋ ਦੋਸਤੋ, ਹਵਾਨਾ ਸਾਫ ਸੁਥਰਾ ਹੈ। ਮੈਥੋਂ ਡਰਦੀ ਹੈ ਦੋਸਤੋ ਥੋੜਾ ਜਿਹਾ, ਕਿਉਂਕਿ ਪਸ਼ੂਆਂ ਚੋਂ ਪਾਸੇ ਨਹੀਂ ਹੁੰਦੀ ਇਹ।
ਦੇਖ ਸਕਦੇ ਹੋ, ਬਹੁਤ ਚੰਗਾ ਹਵਾਨਾ ਦੋਸਤੋ। ਹਜੇ ਕੁਝ ਦਿਨ ਸੂਣ ਚ ਬਾਕੀ ਆ, 10 ਦਿਨ 12 ਦਿਨ ਕੱਢ ਜੂਗੀ ਤੇ ਬਹੁਤ ਚੰਗਾ ਸਾਫ ਸੁਥਰਾ ਹਵਾਨਾ ਬਣਾਉਂਦੀ ਹੁੰਦੀ। ਪਿੱਛੇ ਨੂੰ ਵੀ ਤੁਸੀਂ ਦੇਖ ਸਕਦੇ ਹੋ, ਹਵਾਨਾ ਪਿੱਛੇ ਨੂੰ ਦਿਸ ਰਿਹਾ ਵਧਮਾ ਤੇ ਬਹੁਤ ਚੰਗਾ ਹਵਾਨਾ ਇਹਨੇ ਤਿਆਰ ਕਰ ਜਾਣਾ। ਤੋਰ ਕੇ ਥੋੜਾ ਜਿਹਾ ਡਰਦੀ ਆ, ਤਾਂ ਕਰਕੇ ਇਹ ਪਸ਼ੂਆਂ 'ਚ ਵੜ ਗਈ ਦੂਜਿਆਂ 'ਚ, ਤੇ ਬਾਅਦ 'ਚ ਬਾਹਰ ਕੱਢਦੇ, ਹੁਣ ਤੁਹਾਨੂੰ ਬਾਅਦ 'ਚ ਵੀ ਦਿਖਾਉਣੇ। ਤੋਰੀ ਬਾਈ ਬਾਅਦ ਨੂੰ। ਇਸ ਤਰ੍ਹਾਂ ਹੀ ਅੰਦਾਜ਼ਾ ਲਾ ਲਓ ਦੋਸਤੋ, ਥੋੜਾ ਜਿਹਾ ਡਰਦੀ ਕਰਕੇ ਨਾ ਤੇ ਤਿਲਕਣ ਵੀ ਹੋਈ ਪਈ ਆ, ਬਾਹਰ ਮੀਂਹ ਪਿਆ ਹੋਇਆ, ਇਸ ਕਰਕੇ ਮੈਂ ਕਿਹਾ ਕੋਈ ਸੱਟ ਸੁੱਟ ਨਾ ਖਾ ਲੇ। ਹਰ ਪੱਖ ਤੋਂ ਚੰਗੀ ਆ ਦੋਸਤੋ, ਤੁਸੀਂ ਆਓਗੇ, ਦੇਖੋਗੇ, ਤੁਹਾਡੇ ਪਸੰਦ ਆਊਗੀ। ਮੁੱਲ ਬਾਈ ਜੀ ਫੋਨ ਤੇ ਕਰਨਗੇ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ, ਦੂਜਾ ਸੂਆ, ਸਾਰੀ ਡਿਟੇਲ ਦੋਸਤੋ ਦੇਤੀ ਆ। ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਤੇ ਨੰਬਰ ਆਪਾਂ ਉੱਤੇ ਲਾਤਾ। ਇਸ ਤਰ੍ਹਾਂ ਦੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ, ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।